ਖਬਰ ਲੁਧਿਆਣਾ ਦੇ ਰਿੰਕਲ ਕਤਲ ਮਾਮਲੇ ਨਾਲ ਜੁੜੀ ਹੋਈ, ਜਿਸ ਦੀ ਖਬਰ ਲਗਾਤਾਰ PTC News ਦਰਸ਼ਕਾਂ ਤੱਕ ਪਹੁੰਚਾ ਰਿਹਾ ਹੈ। ਲੁਧਿਆਣਾ ਰਿੰਕਲ ਕਤਲ ਮਾਮਲੇ ਵਿੱਚ ਚਾਰ ਦਿਨਾਂ ਤੋਂ ਬਾਅਦ ਵੀ ਮੁਲਜ਼ਮ ਕੌਂਸਲਰ ਅਜੇ ਤੱਕ ਫਰਾਰ ਹੈ। ਮੁੱਖ ਮੰਤਰੀ ਦੇ ਸ਼ਹਿਰ ਪਟਿਆਲਾ ਨੂੰ ਹੁਣ ਪੀੜਤ ਪਰਿਵਾਰਾਂ ਤੇ ਆਮ ਲੋਕਾਂ ਦਾ ਲਗਭਗ ਤਿੰਨ ਸੌ ਲੋਕਾਂ ਦਾ ਕਾਫਲਾ ਨਿਕਲ ਚੁੱਕਿਆ ਹੈ, ਜੋ ਕੱਲ ਮੁੱਖ ਮੰਤਰੀ ਦੀ ਰਿਹਾਇਸ਼ ਨੂੰ ਘੇਰਨ ਜਾਣਗੇ। ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕਰਨ ਲਈ ਤਿੰਨ ਸੌ ਤੋਂ ਵੱਧ ਲੋਕ ਅੱਜ ਨਿਕਲ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਚਾਰ ਦਿਨ ਪਹਿਲਾਂ ਰਿੰਕਲ ਦਾ ਕਤਲ ਕੀਤਾ ਗਿਆ ਸੀ। ਕਾਂਗਰਸੀ ਕੌਂਸਲਰ ਗੁਰਦੀਪ ਨੀਟੂ, ਇਸ ਦਾ ਮੁੰਡਾ ਸਨੀ ਇਸ ਮਾਮਲੇ ਵਿੱਚ ਮੁੱਖ ਮੁਲਜ਼ਮ ਹੈ, ਜਿਸ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਪੰਜ ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਗਿਆ। ਹੁਣ ਮੰਗ ਪੀੜਤ ਪਰਿਵਾਰ ਇਹ ਕਰ ਰਿਹਾ ਹੈ ਕਿ ਕੌਂਸਲਰ ਨੂੰ ਵੀ ਗ੍ਰਿਫਤਾਰ ਕੀਤਾ ਜਾਏ, ਕਿਉਂਕਿ ਉਸੇ ਦੀ ਸ਼ਹਿ ਤੇ ਸਭ ਕੁਝ ਹੋਇਆ। ਉਦੋਂ ਤੱਕ ਰਿੰਕਲ ਦਾ ਸੰਸਕਾਰ ਨਾ ਕਰਨ ਤੇ ਪਰਿਵਾਰ ਅੜਿਆ ਹੋਇਆ ਹੈ ਔਰ ਕੱਲ ਨੂੰ ਇਹਨਾਂ ਦਾ ਕਹਿਣਾ ਹੈ ਕਿ ਇਹ ਮੁੱਖ ਮੰਤਰੀ ਦੀ ਰਿਹਾਇਸ਼ ਪਟਿਆਲਾ ਵਿੱਚ ਘੇਰਨਗੇ। ਇਸ ਕਰਕੇ ਅੱਜ ਤਿੰਨ ਸੌ ਦੇ ਕਰੀਬ ਲੋਕ ਜਿਹੜੇ ਨੇ ਉਹ ਲੁਧਿਆਣਾ ਤੋਂ ਨਿਕਲੇ ਨੇ ਪਟਿਆਲੇ ਵੱਲ ਨੂੰ। ਨਵੀਨ ਸ਼ਰਮਾ ਮੇਰੇ ਸਹਿਯੋਗੀ ਲੁਧਿਆਣਾ ਤੋਂ ਮੇਰੇ ਨਾਲ ਨੇ, ਉਹਨਾਂ ਕੋਲ ਚੱਲਦੇ ਹਾਂ। ਨਵੀਨ, ਅਜੇ ਤੱਕ ਰਿੰਕਲ ਦਾ ਸੰਸਕਾਰ ਨਹੀਂ ਕੀਤਾ ਗਿਆ ਔਰ ਇਹ ਮੰਗ ਜਿਹੜੀ ਹੈ ਇਹ ਜਾਇਜ਼ ਵੀ ਲੱਗਦੀ ਹੈ, ਕਿਉਂਕਿ ਅਜੇ ਤੱਕ ਜੋ ਚੀਜ਼ਾਂ ਸਾਹਮਣੇ ਆਈਆਂ ਨੇ ਉਸ ਤੋਂ ਲੱਗਦਾ ਇਹ ਹੈ ਕਿ ਅਗਰ ਇਹ ਕਤਲ ਹੋਇਆ ਹੈ ਤਾਂ ਉਸ ਦੇ ਪਿੱਛੇ ਜੋ ਜੋ ਖੁਲਾਸੇ ਅਜੇ ਤੱਕ PTC News ਨੇ ਕੀਤੇ ਨੇ ਕਿ ਕਿਵੇਂ ਹੋਟਲ ਬੁੱਕ ਕਰਾਏ ਗਏ, ਇਸ ਤੋਂ ਇਲਾਵਾ ਗੈਂਗਸਟਰਾਂ ਦਾ ਸਹਾਰਾ ਲਿਆ ਗਿਆ, ਪੈਸੇ ਦਿੱਤੇ ਗਏ, ਉਹ ਸਾਫ਼ ਇਸ਼ਾਰਾ ਕਰਦਾ ਕਿ ਸਿੱਧੇ ਸਿੱਧੇ ਇਹਦੇ ਵਿੱਚ ਕੌਂਸਲਰ ਦੀ ਇਨਵੋਲਵਮੈਂਟ ਹੈ। ਘੱਟੋ ਘੱਟ ਜਾਂਚ ਦੇ ਲਈ ਸਹੀ ਪੁਲਿਸ ਨੂੰ ਕਦਮ ਚੁੱਕਣਾ ਚਾਹੀਦਾ, ਗ੍ਰਿਫਤਾਰ ਕਰਨਾ ਚਾਹੀਦਾ, ਜਾਇਜ਼ ਮੰਗ ਹੈ।
ਬਿਲਕੁਲ ਨਰਿੰਦਰ, ਜਾਇਜ਼ ਮੰਗ ਹੈ ਔਰ ਪਿਛਲੇ ਚਾਰ ਦਿਨਾਂ ਤੋਂ PTC News ਤੇ ਅਸੀਂ ਪ੍ਰਮੁੱਖਤਾ ਦੇ ਨਾਲ ਇਹ ਖਬਰ ਦਿਖਾ ਰਹੇ ਹਾਂ ਔਰ ਪ੍ਰਮੁੱਖਤਾ ਦੇ ਨਾਲ ਖਬਰ ਦਿਖਾਉਂਦੇ ਦਿਖਾਉਂਦੇ ਅਸੀਂ ਹਰ ਉਹ ਵੱਡਾ ਖੁਲਾਸਾ ਕੀਤਾ ਇਸ ਕਤਲकांड ਦੇ ਵਿੱਚ, ਰਿੰਕਲ ਕਤਲकांड ਦੇ ਵਿੱਚ, ਜਿਸ ਦੇ ਵਿੱਚ ਅਸੀਂ ਉਹ ਹੋਟਲ ਦੀ ਦੇ ਬਾਰੇ ਵੀ ਖੁਲਾਸਾ ਕੀਤਾ ਕਿ ਜਿਹੜੇ ਹੋਟਲ ਦੇ ਵਿੱਚ ਕਾਂਗਰਸੀ ਕੌਂਸਲਰ ਨੇ ਉਹਨਾਂ ਗੈਂਗਸਟਰਾਂ ਨੂੰ ਠਹਿਰਾਇਆ ਸੀ, ਤਿੰਨ ਚਾਰ ਕਮਰੇ ਬੁੱਕ ਕਰਾਏ ਸੀ, ਛੇ ਗੈਂਗਸਟਰ ਸੀ ਜਿਨ੍ਹਾਂ ਨੇ ਕਤਲ ਤੋਂ ਪਹਿਲਾਂ ਇੱਕ ਦਿਨ ਅਰੇਕੀ ਕੀਤੀ, ਉਸ ਤੋਂ ਬਾਅਦ ਦੂਸਰੇ ਦਿਨ ਉੱਥੇ ਇਲਾਕੇ ਵਿੱਚ ਜਾ ਕੇ ਰਿੰਕਲ ਦੇ ਘਰੇ ਜਾ ਕੇ ਉਸ ਦੇ ਕਤਲ ਨੂੰ ਅੰਜਾਮ ਦਿੱਤਾ। ਸੋ ਉਸ ਤੋਂ ਬਾਅਦ ਅਸੀਂ ਉਹ ਕਾਰ ਵੀ ਦਿਖਾਈ ਜਿਹੜੀ ਕਾਰ ਦੇ ਵਿੱਚ ਸਵਾਰ ਹੋ ਕੇ ਉਹ ਆਏ ਸੀ। ਉਸ ਤੋਂ ਬਾਅਦ ਅਸੀਂ ਲਗਾਤਾਰ ਜਿਹੜੇ ਕੌਂਸਲਰ ਹੈ ਗੁਰਦੀਪ ਸਿੰਘ ਨੀਟੂ, ਜਿਸ ਦੇ ਉੱਤੇ ਇੱਕ ਸੌ ਵੀਹ ਬੀ ਦਾ ਵੀ ਪਰਚਾ ਹੈ ਪੂਰੇ ਮਰਡਰ ਦੀ ਪਲੈਨਿੰਗ ਦਾ, ਅਸੀਂ ਉਸ ਮੁੰਡੇ ਦੀ ਉਹ ਵੀਡੀਓ ਵੀ ਨਸ਼ਰ ਕੀਤੀ ਆਪਣੇ PTC News ਚੈਨਲ ਤੇ ਕਿ ਜਿਸ ਦੇ ਵਿੱਚ ਉਹ ਰਿੰਕਲ ਨੂੰ ਧਮਕੀ ਦੇ ਰਿਹਾ। ਸੋ ਸਾਰੀਆਂ ਤਸਵੀਰਾਂ ਅਸੀਂ ਲਗਾਤਾਰ PTC News ਦੇ ਜ਼ਰੀਏ ਪ੍ਰਮੁੱਖਤਾ ਦੇ ਨਾਲ ਦਿਖਾਈਆਂ ਔਰ PTC News ਦੇ ਜ਼ਰੀਏ ਅਸੀਂ ਜਦੋਂ
ਨਹੀਂ, ਦਿੱਕਤ ਕੀ ਹੈ? ਪੁਲਿਸ ਪੁਲਿਸ ਕਿਉਂ ਕਿਉਂ ਅਜੇ ਤੱਕ ਕਾਉਂਸਲਰ ਤੱਕ ਨਹੀਂ ਪਹੁੰਚ ਸਕੀ? ਚਾਰ ਦਿਨ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ, ਦਿੱਕਤ ਕੀ ਲੱਗਦੀ ਹੈ? ਸਿਆਸੀ ਦਬਾਅ?
ਜਿਹੜੇ ਪੀੜਿਤ ਪਰਿਵਾਰ ਹੈ ਉਸ ਦੇ ਘਰੇ ਵੀ ਪਹੁੰਚੇ, ਕਈ ਐਮਐਲਏ ਪਹੁੰਚੇ। ਉਸ ਤੋਂ ਬਾਅਦ ਇੱਕ ਘੰਟੇ ਬਾਅਦ ਜਿਹੜੇ ਕਾਂਗਰਸੀ ਕੌਂਸਲਰ ਗੁਰਦੀਪ ਸਿੰਘ ਨੀਟੂ ਦਾ ਮੁੰਡੇ ਨੂੰ ਗ੍ਰਿਫਤਾਰ ਕੀਤਾ ਗਿਆ ਪੁਲਿਸ ਵੱਲੋਂ। ਪਰ ਸਵਾਲ ਹੁਣ ਇਹੀ ਖੜਾ ਹੁੰਦਾ ਹੈ, ਪਰਿਵਾਰ ਜਿਹੜਾ ਅੜਿਆ ਹੋਇਆ, ਪਰਿਵਾਰ ਦਾ ਇਹੀ ਕਹਿਣਾ ਹੈ ਕਿ ਜਦ ਤੱਕ ਗੁਰਦੀਪ ਸਿੰਘ ਨੀਟੂ ਨਹੀਂ ਗ੍ਰਿਫਤਾਰ ਕੀਤਾ ਜਾਂਦਾ ਤਦ ਤੱਕ
ਜੀ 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 ਸਿਆਸੀ ਦਬਾਅ ਸਿਆਸੀ ਦਬਾਅ ਵਜ੍ਹਾ ਨਜ਼ਰ ਆਉਂਦੀ ਹੈ ਨਵੀਨ, ਜਾਂ ਕੋਈ ਕੁਝ ਹੋਰ? ਪੁਲਿਸ ਕਿਉਂ ਨਹੀਂ ਅਜੇ ਤੱਕ ਪਕੜ ਪਾ ਰਹੀ?
ਮੰਗ ਹੈ ਕਿ ਉਹ ਤੱਤ। ਬਿਲਕੁਲ ਨਰਿੰਦਰ, ਸਵਾਲ ਇਹੀ ਹੈ ਕਿ ਪੁਲਿਸ ਹਜੇ ਤੱਕ ਮੁੱਖ ਆਰੋਪੀ ਦੇ ਗਿਰੇਬਾਨ ਤੱਕ ਕਿਉਂ ਨਹੀਂ ਪਹੁੰਚ ਸਕੀ, ਕਿਉਂਕਿ ਅੱਜ ਚਾਹੇ ਉਸ ਦੀ ਕੱਲ ਗ੍ਰਿਫਤਾਰੀ ਜਿਹੜੀ ਹੈ ਉਹ ਅੱਜ ਕੀਤੀ ਗਈ ਹੈ ਸੰਨੀ ਦੀ, ਉਸ ਤੋਂ ਬਾਅਦ ਉਸ ਨੂੰ ਰਿਮਾਂਡ ਤੇ ਵੀ ਲਿੱਤਾ ਗਿਆ, ਰਿਮਾਂਡ ਤੋਂ ਬਾਅਦ ਉਸ ਦਾ ਮੈਡੀਕਲ ਵੀ ਕਰਵਾਇਆ ਗਿਆ, ਪੰਜ ਦਿਨ ਦਾ ਰਿਮਾਂਡ ਮਿਲਿਆ ਪੁਲਿਸ ਨੂੰ। ਸੋ ਪੁੱਛਗਿੱਛ ਚੱਲ ਰਹੀ ਹੈ ਕਿ ਕਿਹੜੇ-ਕਿਹੜੇ ਗੈਂਗਸਟਰਾਂ ਨੂੰ ਸੁਪਾਰੀ ਦਿੱਤੀ, ਕਿਉਂਕਿ ਤਿੰਨ ਲੱਖ ਰੁਪਏ ਦਾ ਜਿਹੜੀ ਸਾਹਮਣੇ ਆ ਰਹੀ ਹੈ ਰਕਮ ਇਸ ਕਤਲ ਨੂੰ ਅੰਜਾਮ ਦੇਣ ਵਾਸਤੇ ਉਹਨਾਂ ਗੈਂਗਸਟਰਾਂ ਨੂੰ, ਉਹ ਵੀ ਸਾਹਮਣੇ ਆਇਆ। ਸੋ ਪੁਲਿਸ ਹਰ ਪਹਿਲੂ ਤੇ ਕੰਮ ਕਰ ਰਹੀ ਹੈ, ਕਿਉਂਕਿ ਰਿਮਾਂਡ ਲੈਣ ਤੋਂ ਬਾਅਦ ਹੁਣ ਪੁੱਛਗਿੱਛ ਕੀਤੀ ਜਾਏਗੀ, ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਪਰ ਪਰਿਵਾਰ ਰੋਸ਼ ਵਿੱਚ ਹੈ, ਪੰਜ ਵਜੇ ਦੇ ਕਰੀਬ ਇੱਥੋਂ ਰਵਾਨਾ ਹੋ ਚੁੱਕਿਆ ਪਟਿਆਲਾ ਦੇ ਪਟਿਆਲਾ ਦੇ ਲਈ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਕੋਠੀ ਦਾ ਘਿਰਾਵ ਕਰਨ ਲਈ।
ਜੀ ਜੀ ਜੀ
ਸੋ ਰੋਸ਼ ਵਜੋਂ ਉੱਥੇ ਘਿਰਾਵ ਕੀਤਾ ਜਾਏਗਾ ਔਰ ਮੁੱਖ ਮੰਤਰੀ ਨੂੰ ਮੰਗ ਕੀਤੀ ਜਾਵੇਗੀ ਪੰਜਾਬ ਦੇ ਕਿ ਜਿਹੜਾ ਕੌਂਸਲਰ ਹੈ ਗੁਰਦੀਪ ਸਿੰਘ ਨੀਟੂ, ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਜੀ
ਸੋ ਕਾਫੀ ਰੋਸ਼ ਹੈ ਪਰਿਵਾਰ ਦੇ ਵਿੱਚ, ਇਲਾਕਾ ਨਿਵਾਸੀਆਂ ਵਿੱਚ ਰੋਸ਼ ਹੈ, ਕਿਉਂਕਿ ਚਾਰ ਦਿਨ ਬੀਤ ਚੁੱਕੇ ਨੇ, ਪੁਲਿਸ ਹਜੇ ਤੱਕ ਸਿਰਫ।
ਜੀ ਬਿਲਕੁਲ ਨਵੀਨ, ਰੋਸ਼ ਲਾਜ਼ਮੀ ਹੈ। ਨਵੀਨ, ਬਹੁਤ ਧੰਨਵਾਦ ਤੁਹਾਡਾ ਇਸ ਜਾਣਕਾਰੀ ਲਈ। ਰੋਸ਼ ਲਾਜ਼ਮੀ ਹੈ। ਦਿਨ ਦਿਹਾੜੇ ਲੁਧਿਆਣਾ ਵਰਗੇ ਸ਼ਹਿਰ ਦੇ ਵਿੱਚ ਘਰ ਦੇ ਅੰਦਰ ਵੜ ਕੇ ਇਹ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਖਬਰ PTC News ਨੇ ਦਿਖਾਈ ਅਤੇ ਇੱਕ ਤੋਂ ਬਾਅਦ ਇੱਕ ਖੁਲਾਸੇ ਕੀਤੇ ਕਿ ਕਿਵੇਂ ਹੋਟਲ ਬੁੱਕ ਕਰਵਾਏ ਗਏ ਗੈਂਗਸਟਰਸ ਲਈ, ਉਹਨਾਂ ਨੂੰ ਪੈਸੇ ਦਿੱਤੇ ਗਏ ਔਰ ਉਹਨਾਂ ਦੀ ਮਦਦ ਨਾਲ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਅਸਰ ਵੀ ਹੋਇਆ ਖਬਰ ਦਾ, ਪ੍ਰਸ਼ਾਸਨ ਹਿੱਲਿਆ, ਵੱਡੇ ਵੱਡੇ ਆਗੂ ਰਿੰਕਲ ਦੇ ਘਰ ਪਹੁੰਚਣ ਲੱਗੇ ਅਤੇ ਆਖਿਰਕਾਰ ਮੁੱਖ ਮੁਲਜ਼ਮ ਸੰਨੀ ਦੀ ਗ੍ਰਿਫਤਾਰੀ ਹੋਈ, ਜੋ ਕਿ ਕਾਉਂਸਲਰ ਦਾ ਮੁੰਡਾ। ਹੁਣ ਪਰਿਵਾਰ ਇਹ ਮੰਗ ਕਰ ਰਿਹਾ ਕਿਉਂਕਿ ਕਾਉਂਸਲਰ ਦੀ ਪੂਰੀ ਸ਼ਮੂਲੀਅਤ ਹੈ, ਇਸ ਕਰਕੇ ਗੁਰਦੀਪ ਸਿੰਘ ਨੀਟੂ ਜੋ ਕਿ ਕਾਉਂਸਲਰ ਹੈ ਉਸ ਨੂੰ ਵੀ ਗ੍ਰਿਫਤਾਰ ਕੀਤਾ ਜਾਏ, ਉਦੋਂ ਤੱਕ ਸੰਨੀ ਦਾ ਸੰਸਕਾਰ ਨਹੀਂ ਕੀਤਾ ਜਾਏਗਾ। ਇਸ ਤੋਂ ਇਲਾਵਾ ਤਿੰਨ ਸੌ ਦੇ ਕਰੀਬ ਲੋਕ ਜੋ ਕਿ ਲੁਧਿਆਣਾ ਦੇ ਬਸ਼ਿੰਦੇ ਨੇ ਉਹ ਪਟਿਆਲਾ ਵੱਲ ਨੂੰ ਨਿਕਲੇ ਨੇ ਤੇ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕਰਨ ਦੀ ਚੇਤਾਵਨੀ ਦੇ ਰਹੇ ਨੇ।